ਚੱਲ ਗੁੱਡੀ ਭਾਈ, ਗੰਡਾਸੇ ਵਾਲਾ ਮਾਮਾ ਕਿੱਥੇ ਆ?
ਉਹ ਉਹ ਪਿੱਛੇ ਹੋ ਜਾ।
ਮਾਮਾ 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 ਮਾਮਾ
ਓਏ ਮੂੰਹ ਪਰਾਂ ਕਰੋ।
ਹੈਲੋ, ਆਇਓ ਆਇਓ ਭਾਈ, ਮਾਮਾ ਜੀ ਗੰਡਾਸੇ ਵਾਲੇ। ਡੀਓਪੀ ਗੁਰਪ੍ਰੀਤ ਜਾ ਬਈ, ਜਾ ਲਾਡੀ, ਜਾਓ ਯਾਰ ਤੁਸੀਂ।
ਕਹਿੰਦੇ ਬੁਰਾ ਹਾਲ ਗਰਮੀ ਦਾ ਬਾਈ। ਬਾਈ ਬਾਈ ਪਸੀਨਾ ਕਿੱਥੋਂ ਕਿੱਥੋਂ ਦੀ ਚੋ ਰਿਹਾ, ਕਿੱਥੋਂ ਕਿੱਥੋਂ ਦੀ ਪਸੀਨਾ ਆ ਰਿਹਾ।
ਦੱਸਣ ਦੀ ਲੋੜ ਨਹੀਂ, ਪਰ ਮਿਹਨਤ ਹੈ ਇਹ ਗਰਮੀ ਚ ਨਜ਼ਾਰਾ। ਹਾਂ, ਬੜਾ ਨਵਾਂ ਵੀ ਨਹੀਂ, ਬੜਾ ਨਵਾਂ ਵੀ ਨਹੀਂ ਹੈਗਾ।
ਫੋਨ ਹੱਥ 'ਚ ਰੱਖ ਲੈ, ਕੋਈ ਚੱਕਰ ਨਹੀਂ।
ਫੋਨ ਹੱਥ 'ਚ ਵਧੀਆ ਤਾਂ ਲੱਗਦਾ ਨਹੀਂ ਮੈਨੂੰ।
ਹਾਂ, ਫਿਰ ਤਾਂ ਹੀ ਤਾਂ ਕਹਿ ਰਹੀ ਹਾਂ ਨਾ, ਫਿਰ ਉਦਾਂ ਦੱਸੋ।
ਛੱਡ ਦੋ ਫਿਰ,
ਫਿਰ ਇਹਨੇ ਬਾਈ ਆ ਪਿੱਛੇ ਲੈ ਮੈਨੂੰ ਫੜਾ।
ਕਿਸੇ ਆਏ ਬਾਲੋ
ਗੁਰਪ੍ਰੀਤ, ਜਦੋਂ ਸੀਨ ਹੋ ਗਿਆ ਨਾਲ ਦੀ ਨਾਲ ਫੜਾ ਦੀ ਨਾਲ। ਭਾਈ ਨਾਲ ਜਾ ਲੈ, ਇਹਨੂੰ ਹੀ ਫੜਾ ਦੇ। ਜਾਓ ਉੱਥੇ ਲਿਆ ਕੇ ਖੜ ਜਾ ਜੀ। ਇੱਕ ਕੱਢ ਕੇ ਲਿਆਓ। ਨਾਨਕਾ ਮੇਲ ਲੈ ਜਾ ਸਾਰਿਆਂ ਨੂੰ, ਇਹ ਤੇਰੇ ਮਾਮੇ ਦਾ ਘਰ ਉਹਦੀ ਦਾ ਇਹਨਾਂ ਨੂੰ।
ਕਹਿੰਦੇ ਕੰਮ ਦੀ ਜੱਟ ਦੀ ਹਨਾ ਕਰ ਰਿਹਾ ਕਿ ਮੈਂ ਜੱਸੀ ਨਾਲ, ਸਾਡੀ ਉਹ ਪਿਆਰੀ ਆਰਟਿਸਟ, ਉਹ ਪਿਆਰੀ ਸਿੰਗਰ ਜਿਹਦੇ ਗਾਣੇ ਹਮੇਸ਼ਾ ਹੀ ਕਲਚਰ ਹੁੰਦੇ ਨੇ ਪੰਜਾਬੀ ਦੇ ਵਿੱਚ, ਉਹ ਅਹ, ਗਾਣੇ ਗਾਉਂਦੀ ਆ ਉਹ ਕੁੜੀ। ਇਹਨੇ ਆਪਣੇ ਐਕਟਿੰਗ ਰਾਹੀਂ, ਗਾਣਿਆਂ ਰਾਹੀਂ ਮਤਲਬ ਧੁੱਪ ਪਾਈ ਪਈ ਆ। ਤੇ ਇਹਦੇ ਗਾਣੇ ਜਿੰਨੇ ਵੀ ਹੁੰਦੇ ਨੇ ਸੱਭਿਆਚਾਰਕ ਹੁੰਦੇ ਨੇ, ਜਿਹੜੇ ਧੀਆਂ ਭੈਣਾਂ ਵਾਲੇ ਗ- ਗੀਤ ਹੁੰਦੇ ਨੇ। ਜੇ ਮੈਂ ਇਹ ਗੱਲ ਕਹਾਂ ਫੀਮੇਲ ਪਾਲੀ ਆ, ਇਹ ਪਾਲੀ ਦੇ ਦਵਾਲੀਆ ਫੀਮੇਲ ਹਨਾ, ਵੀ ਉਦਾਂ ਦੇ ਹੀ ਇਹਦੇ ਗਾਣੇ ਹੁੰਦੇ ਨੇ ਲੋਕ ਤੱਥ ਤੇ, ਜਿਹਨੂੰ ਸੁਣ ਕੇ ਤੁਹਾਡੇ ਪਰਿਵਾਰਾਂ ਦੇ ਵਿੱਚ ਹਰ ਬੰਦਾ ਉਹਨੂੰ ਆਪਣੇ ਆਪ ਹੀ ਸ਼ੇਅਰ ਕਰ ਦਿੰਦਾ। ਸੋ ਅੱਜ ਇੱਕ ਨਵੀਂ ਵੈਬ ਸੀਰੀਜ਼, ਇੱਕ ਨਵੀਂ ਐਪੀਸੋਡ ਵਾਸਤੇ ਅਸੀਂ ਇਕੱਠੇ ਹੋਏ ਆ ਔਰ ਖੁਸ਼ੀ ਮਹਿਸੂਸ ਕਰ ਰਹੇ ਆ। ਮੈਨੂੰ ਅੱਜ ਫਿਰ ਜੱਸੀ ਨਾਲ ਕੰਮ ਕਰਨ ਦਾ ਮੌਕਾ ਮਿਲਿਆ।
ਗਰਮੀ ਕਿੰਨੀ ਕਾ?
ਬਹੁਤ ਜ਼ਿਆਦਾ ਆ। ਦੇਖ, ਮੋਟੇ ਮੋਟੇ ਸੂਟ ਪਾਏ ਹੋਏ ਆ, ਸੋਹਣੀਆਂ ਲੱਗ ਰਹੀਆਂ ਨਾ।
ਦੋ ਕੁ ਮਿੰਟ ਲੱਗੋਗੇ,
ਯਾਰ ਪੰਜਾਬ ਆਪਣਾ ਬਣ ਕੇ।
ਦੋ ਕੁ ਮਿੰਟ ਹੀ ਲੱਗੋਗੇ।
ਹੈਲੋ ਹੈਲੋ, ਬੜੇ ਪਰ ਬਈ ਨਾਨਕਾ ਮੈਂ ਗੇਟ ਮੂਹਰੇ ਆਏ ਬਈ ਜੱਸੀ ਜੀ, ਹਰਮੀਤ ਜੱਸੀ ਬੜੇ ਬੱਚੇ, ਹਰਮੀਤ ਜੱਸੀ ਮਾਨ ਸਾਡੀ ਸ਼ਾਨ ਮਾਣ, ਸਾਡੇ ਸੀਨੀਅਰ ਤੇ ਬਹੁਤ।
ਤੇ ਦੁੱਧ ਪਚਾਉਣਾ। ਬਾਕੀ ਆਪਾਂ ਨੂੰ ਸਭ ਨੂੰ ਪਤਾ ਹੀ ਹੈ, ਜੋ ਵਿਆਹ ਹੁੰਦਾ ਲੜਕੀ ਦਾ ਚਾਹੇ ਲੜਕੇ ਦਾ, ਉਹ ਸਾਰੇ ਭੈਣ ਭਾਈ ਦੇ ਨਾਲ ਮਿਲ ਕੇ ਹੁੰਦਾ ਹੈ। ਸਾਰੇ ਭੈਣ ਭਾਈ ਨੇ ਮਦਦ ਕਰਨੀ ਹੁੰਦੀ ਹੈ। ਇਸ ਲਈ ਬੇਨਤੀ ਹੈ ਕਿ ਸਾਰੇ ਰਲ ਮਿਲ ਕੇ ਭਾਈ ਮਦਦ ਕਰੋ। ਜਿਨ੍ਹਾਂ ਨੂੰ ਵਾਹਿਗੁਰੂ ਨੇ ਦੁੱਧ ਬਖਸ਼ਿਆ ਹੈ, ਉਹ ਦੁੱਧ ਪਚਾਓ। ਬਾਕੀ ਨੌਜਵਾਨ ਆ ਕੇ ਉਹਨਾਂ ਦੇ ਗ੍ਰਹਿ ਵਿਖੇ ਪਹੁੰਚ ਕੇ ਹੱਥੀਂ ਕੰਮ ਕਰੋ, ਹੱਥ ਵਟਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਈ ਆਹ ਸੇ ਵਿਆਹ ਵਾਲਾ ਘਰ ਆ ਚੁੱਕੀ ਗੱਡੀ, ਗੱਡੀ ਤੇ ਗਏ ਸੀ ਉੱਥੇ, ਉੱਥੇ ਉਹ ਆ ਗਈ ਦੂਜੀ ਗੱਡੀ ਵੀ ਆਉਂਦੀ ਆ ਪਿੱਛੇ ਪਿੱਛੇ।
ਗਰਮੀ ਹੈਗੀ ਬਹੁਤ ਜ਼ਿਆਦੇ। ਸਾਰੇ ਹਾਲ ਬਾਈ ਦੀ ਤਾਂ ਪੱਗ ਲੈ ਗਈ, ਬਾਈ ਪੀ ਰਿਹਾ ਪਾਣੀ ਤੇ ਮੈਂ ਤੁਹਾਨੂੰ ਮੇਰਾ ਆਪਦਾ ਹਾਲ ਦਿਖਾਉਣਾ ਤਾਂ ਬੁਰਾ ਹਾਲ ਆ।
ਮੈਂ ਤਾਂ ਕਿ ਕਿਤੇ ਸਾ- ਮੈਂ ਤਾਂ ਕਿ ਕਿਤੇ ਮੈਂ ਤਾਂ ਖੁਸ਼ ਹੋ ਕੇ ਮੈਂ ਆਪਣਾ ਸਮਾਨ ਲਈ ਜਾਂਦਾ।
ਬਾਈ ਪੱਗ ਲਾ ਵੀ ਦਿੱਤੀ।
ਸੀਨ ਚੇਂਜ ਹੋਊਗਾ ਬਈ।
ਐ ਨਹੀਂ ਛੇਤੀ। ਲੋ ਭਾਈ, ਇੱਧਰ ਕਹਿੰਦੇ ਰੋਟੀਆਂ ਪੱਕ ਰਹੀਆਂ ਨੇ, ਸਾਰੇ ਰੋਟੀਆਂ ਪਕਾ ਰਹੇ ਆ। ਤੁਸੀਂ ਜੀ ਪੈ ਵੀ ਗਏ, ਥੱਕ ਗਏ, ਸ਼ੂਟ ਕਰਕੇ ਥੱਕ ਗਏ। ਦੁਖ ਰਿਹਾ। ਕਹਿੰਦੇ ਅੰਦਰ ਮਾਹੌਲ ਹੈਗਾ ਠੰਡਾ, ਸਾਰੇ ਆਰਟਿਸਟ ਇੱਧਰ ਬੈਠੇ।
ਹਾਂ ਉੱਤਰ ਕੇ ਫਿਰ ਇੱਧਰ ਹੀ ਆ ਗਿਆ।
ਠੀਕ ਹੈ ਜੀ,
ਬਹੁਤ ਸੋਹਣਾ ਕਰਦਾ ਜੀ। ਵਧੀਆ ਕਰੋ, ਹੋਰ ਕਰਨੇ ਜਦੋਂ ਕਰਨਾ ਕਦੋਂ ਮਰਜ਼ੀ ਆ।
ਬਸ ਠੀਕ ਹੈ ਜੀ, ਠੀਕ
ਅਸੀਂ ਵੀ ਸੀਨ 'ਚ ਸੀਗੇ, ਤੁਸੀਂ ਜਦੋਂ ਆਏ ਹੋ। ਮੈਂ ਕਿਹਾ ਚਲੋ ਬਾਅਦ ਵਿੱਚ ਮਿਲਦੇ ਆ ਬਾਈ ਜੀ ਨੂੰ।
ਮੈਂ ਫਿਰ ਬੋਲਿਆ ਨਹੀਂ ਨਾ ਵਿੱਚ, ਮੈਂ ਫਿਰ ਐਵੇਂ ਤੁਹਾਡਾ ਖਰਾਬ ਹੋ ਜਾਂਦਾ।
ਹਾਂ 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 ਹਾਂ
ਨਾ ਸਹੀ ਹੈ, ਸਹੀ ਹੈ ਜੀ।
ਫਿਰ ਮੈਂ ਤੁਸੀਂ ਤੁਹਾਨੂੰ ਤਾਂ ਨਹੀਂ ਜਾਣਦਾ, ਇਹ ਬਾਈ ਦਾ ਪ੍ਰੋਗਰਾਮ ਦੇਖਦਾ ਮੈਂ, ਗੱਡੀ ਜੀ ਲੈ ਕੇ ਜਾਂਦਾ ਹੁੰਦਾ ਕਿਤੇ।
ਹਾਂ ਜੀ ਹਾਂ ਬਾਈ ਜੀ। ਲੈ ਇੱਥੇ ਬੈਠ ਜਾਓ, ਉਰੀ
ਹਾਂਜੀ ਹਾਂਜੀ ਹਾਂਜੀ।
ਬਹੁਤ ਬਹੁਤ ਵਧੀਆ, ਧੰਨਵਾਦ।
ਬਿਠਾ ਲਾ। ਉਰੀ ਆ ਜਾਓ ਖਾਲਸਾ ਜੀ, ਇੱਥੇ ਬਹਿ ਜਾਓ। ਇਹਨਾਂ ਦਾ ਅਨਾਉਂਸਮੈਂਟ ਲੈਣੀ ਹੈ ਮਤਲਬ।
ਚਲੋ ਇਹਨਾਂ ਦਾ ਐ ਲੜਾ, ਵਾਹਿਗੁਰੂ ਜੀ ਕੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਤਿਹ ਤੋਂ ਪਿੰਡ ਵਾਸੀਆਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਆਪਣੇ ਭਈ ਮੱਘਰ ਸਨ ਆਫ ਗੱਜਣ ਹਨਾ,
ਡਾਇਰੈਕਟਰ ਸਾਹਿਬ ਆ ਗਏ ਸਾਰਾ ਕੁਝ ਨਿਬੜਨ ਤੋਂ ਬਾਅਦ।
ਗੱਜਣ।
ਉਹਨਾਂ ਦੇ ਅ, ਅੱਜ ਸ਼ਗਨ ਦੀ ਤਿਆਰੀ ਹੈ।
ਪੁੱਤਰ
ਪੁੱਤਰ ਜਿਵੇਂ ਵੀ ਬੋਲਣਗੇ ਅੰਕਲ, ਤੇ ਜਿਨ੍ਹਾਂ ਦੇ ਦੁੱਧ ਦੀ ਦਾਤ ਬਖਸ਼ੀ ਆ ਤੇ ਉਹ ਦੁੱਧ ਬਹੁਤੇ ਤੋਂ ਬਹੁਤਾ, ਥੋੜੇ ਤੋਂ ਥੋੜਾ ਪਹੁੰਚਾਉਣ ਦੀ ਕਿਰਪਾਲਤਾ ਕਰਨੀ।
ਹਾਂ ਹਾਂ, ਦੁੱਧ ਪਹੁੰਚਾਉਣ ਦੀ ਕਿਰਪਾ
ਦੁਬਾਰਾ ਫੇਰ ਬੇਨਤੀ ਕੀਤੀ ਜਾਂਦੀ ਆ।
ਹਾਂ, ਉਹਦਾ ਪਤਾ ਨਹੀਂ।
ਬਸ ਓਕੇ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਓਕੇ, ਸਹੀ ਹੈ।
ਇਹਨਾਂ ਹੀ ਤਾਂ ਮਾਸੀ ਬਣੋ।
ਇੱਥੇ ਦੁਬਾਰੇ ਚੱਕ ਕੀ ਸੀ?
ਇੱਥੋਂ ਹੀ ਚੱਕੋ ਬਾਈ।
ਮੇਰੇ
ਇੱਕ ਗੱਲ ਹੋਰ, ਇੱਕ ਗੱਲ ਹੋਰ, ਜ਼ਿੰਮੇਵਾਰ ਤੁਸੀਂ ਹੋ।
ਹਾਂ ਠੀਕ ਹੈ।
ਹੂੰ ਉਹਨਾਂ ਹਾਂ ਹੂੰ
ਇੱਕ ਗੱਲ ਹੋਰ, ਭੂਆ ਤਾਂ ਉਹਦੀਆਂ ਕਦੋਂ ਦੀਆਂ ਨਿਬੜੀਆਂ, ਉਹਦਾ ਰੱਬ ਨੂੰ ਪਿਆਰੀਆਂ ਹੋਈਆਂ।
ਨਿਬੜ ਗਈਆਂ।
ਹੁਣ ਤਾਂ ਤੁਸੀਂ ਰੌਣਕ ਮੇਲਾ ਲਾਉਣਾ
ਅੱਛਾ,
ਮੂਹਰੇ ਤੁਸੀਂ ਹੁਣ।
ਸਾਰਾ ਕੁਝ ਤੁਹਾਡਾ। ਇੱਕ ਤਾਂ ਰਿਸ਼ਤੇਦਾਰ ਰਹਿ ਗਏ, ਕੱਲ ਨੂੰ ਤੁਹਾਡਾ ਵੀ ਕੀ ਪਤਾ ਕਦੋਂ ਹਨਾ।
ਹਾਂ ਅ
ਮੈਂ ਕਿਹੜਾ ਮੈਂ ਕਿਹੜਾ ਮੇਲਾ ਦੇਖੋ।
ਅੱਖਾਂ ਵਿੱਚ ਜਾਓ।
ਹਾਂ, ਇਹ ਗੱਲ ਤੇਰੀ। ਚੱਲ ਬੁੱਗ, ਜਾਈ ਆਉਨੇ ਆ, ਕਰ ਦਿੰਨੇ ਆਸਾਨ ਇਹਨਾਂ ਦੇ ਪਿੰਡ ਦੇ ਉੱਤੇ ਵੀ।
ਬਾਈ ਦੀ ਲੈ ਜੀ, ਉੱਚੀ ਲੈ ਜੀ, ਐਂ ਲੈ ਜੀ। ਚਲ ਰੈਡੀ।
ਚਲੋ ਜੀ, ਇਹ ਇੱਕ ਗੱਲ ਹੋਰ ਭੂਆ, ਐਕਸ਼ਨ।
ਕੀ ਕਹਿਣਾ ਜੀ? ਹਾਂ ਚੱਲ ਇੱਕ ਗੱਲ ਹੋਰ, ਨਾਲੇ ਭੂਆ ਭੂਆ ਤਾਂ ਕਦੋਂ ਦੀਆਂ ਪਿਆਰੀਆਂ ਹੋਈਆਂ ਰੱਬ ਨੂੰ, ਹੁਣ ਤਾਂ ਬਸ ਤੁਸੀਂ ਰਹਿ ਗਏ ਇਕੱਲੇ। ਤੁਹਾਡਾ ਵੀ ਕੀ ਪਤਾ ਕਦੋਂ ਰੱਬ ਹੈ ਵੀ।
ਕੀ ਕਿਹਾ?
ਮੈਂ ਕਹਿਣਾ ਵੀ ਮੇਲਾ ਸ਼ੇਲਾ ਦੇਖੋ।
ਫੋਟ ਭਾਈ ਸਾਨੂੰ ਨਾ ਤੂੰ ਬੋਲ ਕਬੋਲ ਜੇ ਬੋਲ, ਸੁੱਖੀ ਸਾਂਦੀ ਚੱਜ ਦੇ ਬੋਲ ਕੱਢ ਤੂੰ ਕੋਈ।
ਉਹ ਬੁੱਗੇ, ਚੱਲ ਕੋਈ ਗੱਲ ਨਹੀਂ, ਇਹਨਾਂ ਦੇ ਉੱਤੇ ਵੀ ਆਸਾਨ ਕਰ ਦਿੰਦੇ ਆ ਪਿੰਡ ਤੇ। ਹਾਂ, ਜਾਏ ਆਵਾਂਗੇ, ਕੋਈ ਨਹੀਂ ਸਰਪੰਚ, ਆ ਜਾਂਦੇ ਆ ਅਸੀਂ। ਲੈ ਬੁੱਗੇ, ਆ ਲੈ ਫੜ।
ਚੰਗਾ ਜੀ।
ਚੱਲ ਮਰਜ਼ੀ ਆਈ ਤੁਹਾਡੀ।
ਉਹ ਨਾਲ ਕੋਈ ਮਿੱਠਾ ਮੁੱਠਾ ਨਹੀਂ ਵੇਚਿਆ?
ਮਿੱਠਾ ਕਰਾਉਣਾ ਹੀ ਕੀ ਸੀ ਜੀ, ਜਦੋਂ ਬੰਦੇ ਹੀ ਕੌੜੇ ਹੋਣ ਮੂਹਰੇ।
ਹਾਂ।
ਚਲੋ ਸਤਿ ਸ੍ਰੀ ਅਕਾਲ ਜੀ, ਚੱਲਦੇ ਹਾਂ, ਪਹੁੰਚੇ ਜ਼ਰੂਰ ਮੇਲ ਗਿਲ ਦੇ ਨਾਲ।
ਸਤਿ ਸ੍ਰੀ ਅਕਾਲ, ਜ਼ਰੂਰ ਪਹੁੰਚਾਂਗੇ। ਠੀਕ ਆ, ਆ ਗਏ, ਤੁਸੀਂ ਚੱਲੋ, ਅਸੀਂ ਤਾਂ ਦੋ ਦਿਨ ਪਹਿਲਾਂ ਹੀ ਆ ਜਾਣਾ।
ਧੰਨਵਾਦ ਜੀ। ਠੀਕ ਹੈ, ਚੰਗਾ ਗੁੱਡੀ ਭਾਈ, ਤੂੰ ਵੀ ਆਈ, ਕਹਿ
ਹਾਂ
ਕੋਈ ਨਹੀਂ ਬਾਈ, ਆ ਤਾਂ ਜਾਵਾਂਗੇ, ਪਰ ਮੇਰੇ ਜੀ ਜਾਂ ਨਹੀਂ ਕਰਦਾ।
ਦੋ ਗੁੱਡੀ ਨੂੰ।
ਜਿਉਂ ਮੇਰੀ ਨਣਦ ਮੁੱਕੀ ਆ, ਮੈਂ ਤਾਂ ਪੈਰ ਨਹੀਂ ਪਾਇਆ ਉਹਨਾਂ ਦੇ ਘਰੇ।
ਆਹੋ, ਪਰ ਕੋਈ ਗੱਲ ਨਹੀਂ ਸਰਪੰਚ, ਆਏ ਦਾ ਮਾਣ ਰੱਖਣਾ ਜ਼ਰੂਰੀ ਹੁੰਦਾ। ਕੋਈ ਗੱਲ ਨਹੀਂ, ਆਵਾਂਗੇ ਜ਼ਰੂਰ
ਠੀਕ ਹੈ ਜੀ, ਸਮਝਾਇਓ ਆਪਣੀ ਗੁੱਡੀ ਨੂੰ। ਚੰਗਾ
ਧੰਨਵਾਦ ਜੀ, ਪਰਿਵਾਰ ਸਮੇਤ ਆਇਓ।
ਆ ਜਾ।
ਜ਼ਰੂਰ ਜ਼ਰੂਰ। ਹਾਂ, ਹਾਂ ਬੁੱਕੇ,
ਕੀ ਗੱਲਾਂ ਜੀਆਂ ਕਰਦੇ?
ਗੱਲਾਂ ਤਾਂ ਐ ਕਰਕੇ ਗਏ ਨੇ, ਕਰਕੇ ਤਾਂ ਮਾਣ ਤਾਣੇ ਗਏ ਨੇ ਆਪਣਾ ਹੈ। ਮੈਨੂੰ ਉਮੀਦ ਨਹੀਂ ਸੀ ਮੱਘਰ ਦਾ, ਮੱਘਰ ਦੀ ਤੀਵੀਂ ਪਹਿਲੀ ਭੱਜ ਗਈ, ਹੁਣ ਦੂਜੀ ਮਿਲ ਗਈ ਹੈ। ਇਹ ਮੈਨੂੰ ਸਮਝ ਨਹੀਂ ਆਈ ਕੁਛ।
ਚੱਲ ਕੋਈ ਨਾ ਜੀ, ਜੀ ਤਾਂ ਬਥੇਰਾ ਕਰਦਾ ਵੀ ਨਾਨਕੇ ਮੇਲ ਚ ਜਾਈਏ, ਮੇਲਣ ਮੁਲਣਾ ਬਣ ਕੇ ਜਾਵਾਂ, ਵਧੀਆ ਸੋਹਣੀ ਪਰਾਂਦੀ ਪਾ ਕੇ, ਵਧੀਆ ਚੱਕਵਾਂ ਜਿਹਾ ਸੂਟ।
ਹਾਂ।
ਗੱਲ ਕਰ ਜਿਉਂ ਬੀਬੀ ਮੁੱਕੀ ਐ, ਬਸ ਊਂ ਚਿੱਤ ਜਾ ਨੀ।
ਬੁੱਕੇ, ਸੂਟ ਤਾਂ ਤੂੰ ਕੋਈ ਪੂਰਾ ਘੈਂਟ ਜਿਹਾ ਲੈ ਲਾ ਜੇ ਹਨਾ, ਚੱਕਵਾ ਹੋਵੇ, ਪਤਾ ਲੱਗੇ ਵੀ ਮਾਮੀ ਆਈ ਆ।
ਕੱਟ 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 ਦਵਾ ਆਏ।
ਲੈ ਲਾ ਤੂੰ ਇਹ ਟੁੱਟ ਜੀ ਕੋਈ।
ਅੱਛਾ ਜੀ।
ਆਹੋ।
ਕਹਿੰਦੇ ਗਰਮੀ ਬਹੁਤ ਹੋ ਰਹੀ ਆ ਮੈਡਮ, ਗਰਮੀ ਗਰਮੀ ਹੋ ਰਹੀ।
ਖੜੀ ਗਈ, ਕੋਈ ਚੱਕਰ ਨਹੀਂ, ਤੂੰ ਮੈਂ
ਟੁੱਟੇ ਹੋਏ ਸ਼ੀਸ਼ੇ ਦਾ ਪੱਖਾ ਬਣਾ ਰੱਖਿਆ।
ਲੋੜ ਕਹਿੰਦੇ ਕਾਢ ਦੀ ਮਾਂ, ਲੋੜ ਕਾਢ ਦੀ ਮਾਂ ਜੀ, ਕਾਢ ਕੱਢ ਲਈ, ਪੱਖੇ ਨਾਲ ਹਵਾ ਲਓ, ਗਰਮੀ ਬਹੁਤ ਜ਼ਿਆਦਾ।
ਮੈਂ ਖੜੀ ਜਾਊਂਗਾ।
ਬਹੁਤ।
ਉਹ ਡੇਢ ਸੌ ਚ ਨਰੇਗਾ ਵਾਲਾ ਲਿਆਵਾਂਗੇ ਜਾਲੀ ਮਾਮਾ।
ਓਏ ਵਿਚਾਲੋਂ ਭਾਜੂ, ਠੂਠੀਆਂ ਨਹੀਂ ਬਣਾਉਂਦਾ ਉਹ। ਚੱਲ।
ਉਹ ਫਿਲਮਾਂ 'ਚ ਵੀ ਐਂ ਕਰਦੇ ਹੁੰਦੇ ਆ।
ਓਏ ਆ ਬਈ, ਹਾਂ ਹਾਂ, ਕਿੱਧਰ ਮੂੰਹ ਚੱਕਿਆ?
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ। ਕੌਣ ਹੋ?
ਮੈਂ ਮੈਂ ਤੁਸੀਂ ਮੈਨੂੰ ਲੱਗਦਾ ਦੋ ਬੈਗ ਤੋਂ ਬਾਲਾ ਫਿਰ ਤੁਰਿਆ ਹੁੰਦਾ, ਤੁਰਿਆ ਹੁੰਦਾ ਬੈਗ ਤੋਂ ਡਾਇਲੋਗ ਇੱਥੋਂ ਜਾਏਗਾ ਵੀ ਤੇਰੀ ਡਾਇਲੋਗ ਬੋਲਦਾ
ਹਾਂ, ਓਏ ਸਾਲਾ ਕੋਈ ਨਰੇਗਾ ਵਾਲਾ ਦਿਹਾੜੀ ਤੇ ਲਿਆਵਾ ਬਾਲਾ ਕਮੇਟੀ ਜਾਊਗਾ।
ਬੋਲ ਦੇ।
ਮੈਂ ਕਹਿਣਾ ਮੈਂਬਰਾ ਮੰਨ ਲਾ।
ਨਰੇਗਾ ਵਾਲਾ ਬਣਾ ਲਾਂਗੇ।
ਹਾਂ, ਦਿਹਾੜੀ ਤੇ ਲਿਆਵਾਂਗੇ।
ਆ ਵੀ ਘੰਟਾ ਦਾ
ਡੇਢ ਸੌ ਚ
ਅੱਜ ਕੱਲ ਮੈਂ ਕਹਿੰਦਾ ਫਿਲਮਾਂ ਚ ਆਈ ਤਾਂ ਕੋਈ ਚੱਲ ਖੜਦਾ, ਦੋ ਜਣੇ ਨਾਲ ਕੀ ਇਕੱਠ ਭਾਰੀ ਹੋ ਜੂ।
ਬਣਾ ਲਾਂਗੇ ਕੋਈ ਮਾਮਾ ਮੂਮਾ ਹੋਰ ਬਣਾ ਲਾਂਗੇ।
ਹਾਂ,
ਹਾਂ ਕਹਿ ਦੀ ਉਹ ਮਾਮਾ ਮੂਮਾ ਕੋਈ ਹੋਰ ਬਣਾ ਲਾਂਗੇ ਓਏ। ਹਾਂ।
ਉਹ ਛੱਡ ਓਏ ਪਰਾਂ, ਮੈਂ ਕਹਿਣਾ ਇੰਨਾ ਦੁਬਾਰੇ ਬਈ ਮੈਂ ਲੱਗਿਆ ਬਾਈ ਦੇ।
ਬਾਈ ਜੀ। Sir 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 action.
ਉਹ ਛੱਡ ਪਰਾਂ ਓਏ, ਇੰਨਾ ਬਣਾ ਕਿਹੜਾ ਵਿਆਹ ਖੜਦਾ, ਕੋਈ ਮਾਮਾ ਜਾਲੀ ਬਣਾ ਲਾਂਗੇ।
ਆ ਜਾ। ਜੇ ਖੜਾ ਸੀ ਤਾਂ ਹੀ ਆਏ ਆ।
ਮੈਂ ਬੜਾ ਫਿਰ ਤੂੰ ਆਪੇ ਸਾਹਮਣੇ ਆ ਫੜਕਾ।
ਆ ਜਾ, ਆ ਜਾ, ਮੇਰੇ ਨਾਲ ਤਾਂ ਆ ਜਾ।
ਕੱਟ, ਰੈਡੀ।
ਉਹ ਕਿਹੜੇ ਆ ਓਏ? ਪੈਰ ਮੇਰੇ ਘਰੇ ਸੋਚ ਕੇ ਧਰਿਓ।
ਓਏ ਆ ਜਾ, ਆ ਜਾ।
ਕੀ ਆ ਜਾ, ਕੀ ਲੈਣਾ ਇਹੋ ਜਿਹੇ ਕਾਰਡ ਤੋਂ? ਭੈਣ ਦੀ ਲੱਕੜ ਲਵੇ, ਕਾਰਡ ਖੜ ਕੇ ਕਿਉਂ ਮਰਵਾਉਣਾ?
ਓਏ ਆ ਜਾ, ਪੁੱਛ ਤਾਂ ਲਈਏ।
ਉਹ ਕੀ ਪੁੱਛ ਲੈ, ਗੜਾਸਾ ਦਾ ਦੇਖ ਲੈ, ਮੇਰੇ ਨਾਲੋਂ ਵੱਡਾ ਹੈ।
ਓਏ ਅਗਲੇ ਦਾ ਉਹ ਤਾਂ ਰੱਖਣ ਵਾਸਤੇ, ਸੇਫਟੀ ਵਾਸਤੇ ਰੱਖਿਆ ਹੋਊ, ਤੇਰੇ ਤਾਂ ਨਹੀਂ ਮਾਰਦਾ। ਆ ਜਾ, ਆ ਜਾ, ਆ ਜਾ, ਆ ਜਾ, ਆ ਜਾ।
ਉਹ ਮੈਂ ਭਰਾ ਤੇਰੀ ਗੱਲ ਸੁਣ ਲੈ, ਛੱਡ ਪਰਾਂ, ਇਹਨਾਂ ਨਾਲ ਕਿਹੜਾ ਥਾਂ ਨੀਵਾਂ ਹੋ ਜੂ। ਤੋਂ ਗਲਤ ਵੱਜ ਗਿਆ, ਦੁਬਾਰੇ ਗਲਤ ਵੱਜ।
ਐਡਾ ਵੱਡਾ ਹਾਂ ਨਹੀਂ ਮੈਂ ਦੁਬਾਰੇ ਇੱਥੋਂ ਚੱਕ ਲੈ, ਇੱਥੋਂ।
ਇੱਥੇ ਤੂੰ ਨਿਗਾਹ ਉਧਰ ਰੱਖ, ਐ ਤੇ ਕਿ ਆ ਮੂਵਮੈਂਟ
ਕਿਉਂਕਿ ਤੂੰ ਤਾਂ ਨਹੀਂ ਡਰਿਆ ਬਈ, ਤੂੰ ਤਾਂ ਨਹੀਂ ਡਰਿਆ, ਤੂੰ ਤਾਂ ਡਰਿਆ ਨਹੀਂ, ਇਹ ਡਰ ਗਿਆ।
ਮੇਰੇ ਕਨੀ ਝਾਕੀ ਨਾ। ਜਦੋਂ ਜਦੋਂ ਮੇਰੇ ਕਨੀ ਝਾ ਜਦੋਂ ਉਹਨੇ ਦੁਬਾਰੇ ਡਾਇਲੋਗ ਬੋਲਿਆ, ਮੈਂ ਪਿੱਛੇ ਆ, ਉਹ ਕਿੱਧਰ ਵਗ ਗਿਆ?
ਗਰਮੀ ਗੁਰਮੀ ਬਹੁਤ ਜ਼ਿਆਦਾ।
ਗਰਮੀ ਬਹੁਤ ਆ ਬਈ,
ਆ ਬਾਈ ਕਿਵੇਂ ਇਹ ਕਿਵੇਂ?
ਗਰਮੀ ਨੇ ਤੌਬਾ ਕਰਾ ਰੱਖੀ ਆ।
ਚਲੋ।
ਫਿਰ
ਉਹ ਤਾਂ ਬਾਬਾ ਆ ਜਾ ਆ ਜਾ ਹੈਗਾ। ਚਲ ਉੱਠ ਜਾ ਤੂੰ, ਕੀ ਗੱਲ ਹੋ ਗਈ?
ਮੈਂ ਬਲੌਗ ਕੱਢ ਰਿਹਾ।
ਮਨਾਲੀ ਥੋੜੀ ਗਏ ਹੋਏ ਆ।
ਉਹ ਜਾਣ ਦੇ, ਉਹ ਉੱਧਰ ਜਾਊਗਾ ਨਾ, ਉੱਪਰ ਜਾਊਗਾ ਉਹਨਾਂ ਦੇ ਜਿੱਥੇ ਉਹ ਡਰਾਉਣਾ,
ਹਾਂ।
ਹਾਂ ਜੀ, ਉਹੀ ਆ ਬਸ, ਉਹ ਦੁਬਾਰਾ ਬੋਲ ਦੋ।
ਉਹ ਉੱਪਰ ਜਾਊਗਾ ਨਾ। ਉਹ ਕਿਹੜੇ ਓਏ ਪੈਰ ਮੇਰੇ ਸੋਚ ਕੇ ਧਰਿਓ, ਉਹ ਉਹ ਉੱਪਰ ਜਾਊਗਾ, ਮੇਰੇ ਨਹੀਂ ਜਾਊਗਾ ਉਹਦਾ।
ਉੱਤੇ ਚੜਾ ਦੋ, ਚੜਾ ਦੋ।
ਐਕਸ਼ਨ।
ਉਹ ਕਿਹੜੇ ਓਏ ਪੈਰ ਮੇਰਾ, ਪੈਰ ਮੇਰੇ ਘਰੇ ਸੋਚ ਕੇ ਧਰਿਓ।
ਤੂੰ ਕੀ ਕਰੀ ਜਾਂਦਾ ਮੱਲਾ? ਨਾਲੇ ਆਪ ਹੀ ਸੀਨ ਬਣਾ ਲਿਆ, ਹੁਣ ਆਪ ਹੀ ਕਰਾ।
ਹੋਰ ਸਰਪੰਚ ਸਾਹਿਬ ਕੀ ਹਾਲ ਆ?
ਵਧੀਆ ਜੀ ਵਧੀਆ।
ਪੱਗ ਬਣਾ ਰਹੇ ਹੋ ਦੋ ਵਜੇ?
ਹਾਂ, ਉਧਰ ਤਿਆਰੀ ਸਰਪੰਚ ਦੀ ਵੱਡੀ ਆ, ਇਹਨਾਂ ਦੀ ਕਰ ਲਾ ਤਿਆਰੀ। ਮਿਊਜ਼ਿਕ ਨਾ ਐਡ ਕਰੀ।
ਕੀ ਨਾਮ ਹੈ ਜੀ ਤੁਹਾਡਾ?
ਹੈ ਨਾ, ਆਪਣੀ ਕੌਣ ਕਰਦੇ
ਕਿਆ ਹੀ ਬੋਲੂ ਅਬ ਮੈਂ।
ਹੁਣ ਆਪਾਂ ਫਿਰ ਕਰਦੇ ਆ, ਆਫ ਹੋ ਜਾਂਦੇ ਆ, ਕਿਉਂਕਿ ਸਾਡਾ ਕੰਮ ਜਿਹੜਾ ਸ਼ੁਰੂ ਹੋਣ ਵਾਲਾ ਆ।
ਤੁਸੀਂ ਮੈਡਮ ਜੀ ਕੁਝ ਕਹਿਣਾ ਚਾਹੁੰਦੇ ਹੋ? ਕੀ ਦੱਸ
ਸਾਨੂੰ ਇਹ ਵੀ ਜਦੋਂ ਸਾਡਾ ਕੰਮ ਸ਼ੁਰੂ ਹੋ ਜਾਂਦਾ, ਫਿਰ ਅਸੀਂ ਆਪਣੀਆਂ ਸੀਨ ਲੀਕ ਨਹੀਂ ਕਰਦੇ ਹੁੰਦੇ। ਉਹ ਤੁਸੀਂ ਸਾਨੂੰ ਫਿਲਮਾਂ 'ਚ ਦੇਖਿਓ, ਰਾਜੂ ਮਾਨਸਾ ਵਾਲੇ ਚੈਨਲ ਤੇ।
ਦੱਸੋ ਕੀ ਕਹਿਣਾ ਚਾਹੁੰਦੇ ਹੋ?
ਬਈ ਨਾਨਕਾ ਮੇਲ ਨੂੰ ਲੈ ਜਾ ਇੱਧਰ ਇੱਧਰ।
ਦੋ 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 ਸ਼ਬਦ ਆਡੀਅੰਸ ਨੂੰ।
ਓਏ,
ਕਿਹੜੀ ਗੱਲ ਤੋਂ ਉਹ ਪੁੱਛਦੇ ਸੀ, ਦੱਸੀ।
ਇਹ ਇਹ ਪਹਿਲੀ ਗੱਲ ਤਾਂ ਤੁਹਾਨੂੰ ਪਤਾ ਹੀ ਨਹੀਂ ਵੀ ਉਹਦਾ ਵਿਆਹ।
ਠੀਕ ਹੈ, ਠੀਕ ਹੈ।
ਠੀਕ ਆ, ਅਸੀਂ ਸਿੱਧੇ ਆਉਣੇ ਆ। ਤੇ ਦੂਜੀ ਗੱਲ, ਤੁਹਾਡਾ ਦੂਜਾ ਵਿਆਹ ਹੋਇਆ ਹੋਇਆ।
ਇਹਦੇ ਨਾਲ ਵੀ ਓਕੇ, ਠੀਕ ਆ, ਓਕੇ,
ਹਾਂ, ਠੀਕ ਹੈ। ਤੇ ਕਿਉਂਕਿ ਉਹ ਸਟੋਰੀ ਦੇ ਅਕੋਰਡਿੰਗ ਉਵੇਂ ਦਿਖਾਉਣਾ, ਮੱਗਰ ਦਾ ਵੀ ਦੂਜਾ ਹੋ ਰਿਹਾ।
ਠੀਕ ਠੀਕ ਆ।
ਤੇ ਪਹਿਲਾਂ ਤਾਂ ਜਦੋਂ ਅਸੀਂ ਆਵਾਂਗੇ, ਮੈਂ ਇਹ ਚਾਹੁੰਦਾ ਵੀ ਇਹ ਮਗਰ ਬਹਿਣਾ ਅੱਜ।
ਮਗਰ ਪੈਣ।
ਹਾਂ, ਵੀ ਇਹ ਇਹਨਾਂ ਦੇ ਵੀ ਜਿਵੇਂ ਗੰਡਾਸਾ ਨਹੀਂ ਲੈ ਕੇ ਹਨਾ ਸੁਭਾਅ ਜਾਂਦਾ, ਉਹ ਵੀ ਤੁਸੀਂ ਕੌਣ ਹੋ, ਕਿਵੇਂ।
ਹਾਂ ਹਾਂ ਹਾਂ।
ਅੱਛਾ, ਮੈਂ ਅੱਛਾ ਗੜਾਸੇ ਵਾਲਾ ਮੈਂ ਹੀ ਆ।
ਅੱਛਾ ਬਾਈ ਜੀ ਪਹਿਲਾਂ, ਹਾਂ ਹਾਂ ਤੁਸੀਂ ਹੋ ਬਾਈ ਜੀ।
ਹਾਂ
ਅੱਛਾ, ਓਕੇ,
ਪਹਿਲਾਂ ਬਾਈ ਬਾਈ ਜੀ ਪਹਿਲਾਂ ਐਕਸਪ੍ਰੈਸ਼ਨ ਦੇ ਦਿਓ, ਉਹ ਐਕਸਪ੍ਰੈਸ਼ਨ ਕੱਢ ਲਾਂਗੇ।
ਠੀਕ ਆ, ਹਾਂ ਹਾਂ ਹਾਂ, ਓਕੇ।
ਫਿਰ ਉੱਥੋਂ ਇੱਥੋਂ ਆਇਓ ਬਾਈ, ਹੈਂ, ਫਿਰ ਉਧਰੋਂ ਕੁੜੀ ਆ ਗਈ, ਡਨ।
ਹੂੰ
ਉਸ ਤੋਂ ਬਾਅਦ ਫਿਰ ਆਪਾਂ
ਉਹ ਤਾਂ ਨਹੀਂ ਹੁੰਦੀ ਐ, ਤਾਂ ਨਹੀਂ ਹੁੰਦੀ ਹੈ।
ਫਿਰ ਅਸੀਂ ਕਰੂੰਗਾ ਦੀ ਰਿਸ਼ਤਾ, ਪਰ ਤੁਸੀਂ ਰਿਸ਼ਤਾ ਕਿਤੇ ਮੰਨਦੇ ਹੋ?
ਓਕੇ ਹੈ।
ਹਾਂ
ਦੀ ਇੱਥੋਂ ਚੱਕਾਂਗੇ।
ਹਾਂ,
ਅੱਜ ਬਲੌਗ ਦੇ ਤਾਂ ਕੜੇ ਲਗੜ ਦੂੰਗਾ।
ਹੈਂ ਉਧਰ ਜੱਸੀ ਮੈਡਮ ਵਰਗਿਆਂ ਦਾ ਕੱਢ ਲੈ ਸਾਨੂੰ, ਅਸੀਂ ਸੌ ਪਰਦਾ ਕਰਨਾ ਹੁੰਦਾ ਕੋਈ।
ਹਾਂ, ਉਹ ਕੱਢ ਲਿਆ ਤਾਂ।
ਗੱਲ ਇਹ ਵੀ ਅੜਬ ਨੇ।
ਅੜਬ ਅੜਬ ਬਾਈ ਜੀ, ਹੈ ਨਾ, ਸਿਚੁਏਸ਼ਨ ਸਮਝ ਗਏ?
ਹਾਂ
ਜੀ,
ਹਾਂ, ਤੇ ਪਹਿਲਾਂ ਤਾਂ ਜਦੋਂ ਉਹਦੀ ਦੀ ਐਂਟਰੀ ਹੋਈ ਤਾਂ ਫਿਰ ਐਕਸਪ੍ਰੈਸ਼ਨ ਵਾਲੀ ਗੱਲ ਕਰਿਓ ਪਹਿਲਾਂ।
ਠੀਕ ਹੈ ਜੀ।
ਐਕਸਪ੍ਰੈਸ਼ਨ ਹੋਇਆ, ਆ ਗਿਆ, ਆ ਗਈ ਲੁੱਕ।
ਹਾਂ, ਮੈਂ ਔਰ ਠੀਕ ਆ, ਠੀਕ ਆ।
ਹਾਂ ਨਾ, ਹਾਂ ਹਾਂ ਬਾਈ ਗਈ।
ਅੱਜ ਲਗਾ
ਹੋਰ ਬਾਈ ਕੀ ਹਾਲ ਆ?
ਵਧੀਆ ਬ్రో।
ਅੱਜ ਆਓ
ਗਰਮੀ ਗੁਰਮੀ
ਮੈਂ ਹੀ ਇੱਕ ਲੁੱਕ ਉਧਰ ਗਈ,
ਗਰਮੀ ਫੁੱਲ ਹੈ।
ਫੁੱਲ।
ਮੁੜਕਾ ਕਹਿੰਦੇ ਗਿੱਟਿਆਂ
ਇੱਕ ਲੁੱਕ ਗਈ ਉਧਰ।
ਆਣੀ ਜਾਣ।
ਤੱਕ ਆਇਆ,
ਹਾਂ,
ਹਾਂ
ਇੱਥੇ ਕਿੱਟੇ ਆ?
ਇੱਥੋਂ ਲੈ ਕੇ ਗਿੱਟਿਆਂ ਤੱਕ ਜਾਣਾ ਮੈਂ ਪਹਿਲੀ ਪਹੁੰਚਦਾ।
ਤੇ ਉਦੋਂ ਨੂੰ ਉਹਦੀ ਕੁੜੀ ਦੀ ਐਂਟਰੀ ਕਰਾ ਲਾਂਗੇ।
ਅੱਛਾ।
ਹਾਂ।
ਤੇ ਸਿਰਫ ਉਦੋਂ ਮੈਨੂੰ ਡਾਇਲੋਗ ਨਹੀਂ ਚਾਹੀਦਾ, ਉਦੋਂ ਕੱਲਾ ਆ ਐਕਸਪ੍ਰੈਸ਼ਨ ਚਾਹੀਦਾ।
ਓਕੇ, ਹਾਂ।
ਇੱਥੋਂ ਲਾਉਂਗਾ ਸੀ ਜਦੋਂ, ਹਾਂ ਬਸ ਏਦਾਂ। ਫਿਰ ਇੱਕ।
ਉਹ ਕਿਹੜੇ ਓਏ ਪੈਰ ਮੇਰੇ ਘਰੇ ਸੋਚ ਕੇ ਧਰਿਓ। ਹਾਂ,
ਪਿਛਲਾ ਡਾਇਲੋਗ ਬੋਲੋ।
ਹਾਂ।
ਪਿਛਲਾ।
ਕਿਹੜਾ?
ਉਹ ਜਿਹੜਾ ਪਿੱਛੇ ਬੋਲੇ।
ਲੋ ਵੀ ਜਾ ਰਹੇ ਆ ਸੈੱਟ ਤੇ, ਦੋ ਗੱਡੀਆਂ ਤਿਆਰ ਆ, ਮੂਹਰਲੀ ਗੱਡੀ 'ਚ ਬਾਈ ਹੋ ਰਹੇ ਨੇ, ਇੱਧਰ ਸਾਰੇ ਆਰਟਿਸਟ, ਹਜਿੰਦਰ ਬਾਈ। ਮੈਂ ਵੀ ਕੋਈ ਦੋ ਸ਼ਬਦ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੇ ਅਸੀਂ ਕਰ ਰਹੇ ਹਾਂ ਫਿਲਮ ਸ਼ੂਟ। ਜਦੋਂ ਵੀ ਸਾਡੀ ਫਿਲਮ ਆਉਂਦੀ, ਅਸੀਂ ਅਪਡੇਟ ਦਿੰਦੇ ਹਾਂ, ਪਰ ਆਰਟਿਸਟ ਬਹੁਤ ਸਾਰੇ ਇਕੱਠੇ ਹੋਏ ਹੋਏ ਨੇ। ਅਸੀਂ ਤਾਂ ਹਜੇ ਤੀਜਾ ਹਿੱਸਾ ਵੀ ਨਹੀਂ, ਬਹੁਤ ਆਰਟਿਸਟ ਕੋਠੀ ਦੇ ਵਿੱਚ ਬੈਠੇ ਨੇ।
ਉਹ ਰਹੀ ਕੋਠੀ, ਟੈਂਟ ਟੁੰਟ ਲੱਗਿਆ ਉੱਥੇ, ਪੂਰਾ ਵਿਆਹ ਵਾਲਾ ਪ੍ਰੋਗਰਾਮ ਆ। ਮਿਲਦੇ ਆ ਤੁਹਾਨੂੰ ਸੈੱਟ ਤੇ।
ਹਾਏ, ਤੂੰ ਤਾਂ ਮੈਂ ਸਿਰਫ ਖਬਰ।
ਹਾਂ ਲੋ ਬਈ, ਸਾਰੇ ਜਾਣੇ ਹੋ ਰਹੇ ਨੇ ਤਿਆਰ। ਰੈਡੀ ਹੋਈ ਸਾਰੇ? ਹੋ ਰਹੇ ਨੇ। ਉਹ ਕੀ ਤੁਹਾਡਾ ਕੀ ਸੀ?
ਹਾਏ ਪਹੁੰਚੇ ਜੀ, ਦੇਖ ਲੈ ਭਾਈ, ਹਾਂ ਕੀ ਹੋ ਗਿਆ?
ਡਾਇਰੈਕਟਰ ਸਾਹਿਬ, ਕੋਈ ਦੋ ਸ਼ਬਦ? ਕੋਈ ਨਹੀਂ ਹੈਗੇ ਆ ਸਾਡੇ ਸਰ।
ਮੈਂ
ਲਾਈਟ ਬੰਦ ਕਰ ਲੈ ਬਾਈ। ਕੀ ਲੈ ਕੇ ਆਉਣੇ ਹੋ? ਕੋਈ ਨਾ, ਟੈਨਸ਼ਨ ਫਰੀ ਹੋ ਜਾ।
ਇਹ ਸਾਡੇ ਹੈਗੇ ਆ ਡਾਇਰੈਕਟਰ ਸਾਹਿਬ ਬੰ- ਤੇ ਅੱਜ ਸਾਡੇ ਸਾਰੇ ਕੰਮ ਦੀ ਬਾਗਡੋਰ ਇਹ ਸਾਂਭਣਗੇ। ਬਹੁਤ ਘੈਂਟ ਕੰਮ ਕਰਦੇ ਆ ਇਹ ਤੇ ਸਾਨੂੰ ਬਹੁਤ ਖੁਸ਼ੀ ਹੋਊਗੀ ਇਹਨਾਂ ਨਾਲ ਕੰਮ ਕਰਕੇ।
ਸਾਨੂੰ ਵੀ ਜੀ ਤੁਹਾਡੇ ਨਾਲ ਕੰਮ ਕਰਕੇ ਖੁਸ਼ੀ ਹੋ ਰਹੀ ਹੈ। ਸਾਰੀ ਟੀਮ ਬਹੁਤ ਸੋਹਣੀ ਆਈ ਹੋਈ ਹੈ ਤੇ ਬਹੁਤ ਵਧੀਆ ਲੱਗ ਰਿਹਾ ਹੈ। ਬਹੁਤ ਰੌਣਕਾਂ ਸ਼ੌਣਕਾਂ ਲੱਗੀਆਂ ਹੋਈਆਂ ਨੇ।
ਪੂਰਾ ਮਾਹੌਲ ਬਣਿਆ ਪਿਆ ਨਾ।
ਮੈਂ ਕਹਿੰਦਾ ਰਾਜੂ ਮਾਨਸਾ ਵਾਲਾ ਜਿੰਦਾਬਾਦ।
ਕੀ ਬਾਤ ਹੈ! ਕਿਉਂ ਵੀ ਕਿਵੇਂ ਲੱਗ ਰਿਹਾ ਤੁਹਾਨੂੰ ਸ਼ੂਟ ਤੇ ਆ ਕੇ? ਬਹੁਤ ਵਧੀਆ। ਵਧੀਆ ਲੱਗਦਾ। ਮੇਰੇ ਨਾਲ ਕੰਮ ਕਰਕੇ ਕਿਵੇਂ ਲੱਗਿਆ?
ਸਾਨੂੰ ਤੁਹਾਡੇ ਨਾਲ ਕੰਮ ਕਰਕੇ ਬਹੁਤ ਵਧੀਆ ਲੱਗਿਆ। ਤੁਹਾਡੇ ਤੋਂ ਬਹੁਤ ਕੁਝ ਸਿੱਖਣ ਲਈ ਮਿਲਿਆ, ਬਹੁਤ ਹੀ ਇਨਸਪਾਇਰ ਹੋਇਆ ਤੁਹਾਡੇ ਤੋਂ, ਬਹੁਤ ਮੋਟੀਵੇਟ ਵੀ ਹੋਇਆ ਤੁਹਾਡੇ ਤੋਂ। ਸਾਨੂੰ ਐਕਟਿੰਗ ਕਿਵੇਂ ਕਰਨੀ ਹੈ ਵੀ ਪਤਾ ਚੱਲਿਆ, ਸਲੈਂਗ।
Hello hello.
ਕਿੱਦਾਂ ਲੱਗ ਰਿਹਾ ਜੀ ਤੁਹਾਨੂੰ ਸ਼ੂਟ ਤੇ?
ਬਹੁਤ ਵਧੀਆ ਲੱਗ ਰਿਹਾ। ਜਿਹੜੀਆਂ ਰਾਜੂ ਦੀਆਂ ਆਰਟਿਸਟ ਕੁੜੀਆਂ ਨੇ, ਉਹਨਾਂ ਕੋਲ ਪਰਾਂਦੀ ਹੀ ਹੈ ਨਹੀਂ।
ਉਹ ਭੱਜੀਆਂ ਭੱਜੀਆਂ।
ਕੀ ਹੋ ਗਿਆ?
ਸਾਡੇ ਕੋਲ ਹੈਗੇ ਨੇ ਪਰਾਂਦੇ, ਬੈਗ 'ਚ ਨੇ ਗਿਆ।
ਅੱਛਾ, ਠੀਕ ਹੈ, ਦਿਖਾਇਓ ਬਈ। ਮੈਂ ਅੱਜ ਤੁਹਾਨੂੰ ਮੈਂ ਸੱਚੀ ਗੱਲ ਦੱਸਾਂ, ਮੈਂ ਆਇਆ ਸ਼ੂਟ ਤੇ, ਮੈਨੂੰ ਇਹਨਾਂ ਦੀ ਪਛਾਣ ਨਾ ਆਵੇ।
ਕਿਉਂ?
ਸੋਹਣੇ ਇੰਨੇ ਲੱਗ ਰਹੇ ਸੀ।
ਰਾਜੂ।
ਆ ਬਾਈ ਜੀ ਫਿਰਦੇ ਆਪਣੇ।
ਪੱਦ ਸੱਟ ਤੋਂ ਬਾਅਦ
ਵਲੌਗ ਇਹ ਪਾਵਾਂ ਕਰ ਚੱਲਦਾ ਕਰੀ।
ਆ ਵੀਰੇ, ਗਲਤ ਕੰਮ ਨਹੀਂ ਕਰਨੇ।
ਅਸ਼ਲੀਲ ਹਰਕਤਾਂ ਕਰਨੀਆਂ, ਸ਼ਰਮ ਨਹੀਂ ਆਉਂਦੀ?
ਗਲਤ ਕੰਮ ਨਹੀਂ। ਤੂੰ ਨਾ ਬੋਲ ਵੀ ਤੂੰ। ਰੈਡੀ, ਕੱਢ ਲੈ ਯਾਰ ਮੈਨੂੰ ਕਹਿ ਇਹਨੂੰ ਬਈ ਮੜਾ ਉਹਨਾਂ ਨੂੰ ਹੀ ਲੈ, ਸੰਗੀ ਜਾਂਦਾ। ਸੰਗੀ ਨਹੀਂ ਕਿਹਾ। ਇਹ ਕਿਧਰੇ ਬੇਲ ਨਾ ਮਾਰਦੀ ਹੈ।
ਜੇ ਮਾਰੇ ਅਗਲੀ ਨੇ ਫੇਰ।
ਤੂੰ ਵਿੱਚ ਬੈਠ, ਚੱਲ ਸੀਨ ਦੇ।
ਉਹਨੇ ਟਾਇਆ ਸੀਨ ਕੱਢ ਰਿਹਾ ਹੈਗਾ।
ਰੈਡੀ।
ਲਾ ਲਓ ਨਾ ਯਾਰ ਸੀਨ।
ਲਾ ਲਓ ਯਾਰ, ਗਰਮੀ ਮਰੀ ਜਾਂਦੀ ਹੈ ਕੁੜੀਆਂ, ਚੌੜ ਨਾ ਕਰੋ ਯਾਰ।
ਅਮਰੀਕ ਸੱਦਿਆ ਖੁੱਸੇ ਕੋਲ ਵਾਲਾ।
ਹੈਲੋ, ਉਹ ਖੜ ਜਾ ਵੀਰੇ, ਐਕਸ਼ਨ ਕਰੋ ਭਾਈ। ਹਲ ਭਾਈ, ਸੈੱਟ ਹੋ ਜਾ ਭਾਈ, ਲਿਆਵਾਂਗੇ ਵਿੱਚ। ਚਲੋ ਕੱਢ ਲਾ। ਆਂਟੀ ਨਾ ਅਜੇ ਵਿੱਚ ਬਾਈ ਬਣ ਕੇ ਆਂਟੀ ਦਾ ਸੀਨ ਹੈ ਨਹੀਂ। ਹਾਂ, ਸਭ ਤੋਂ ਵੱਡਾ। ਲੈ, ਰੈਡੀ, ਐਕਸ਼ਨ।
ਸਾਡੇ ਮੇਨ ਬੰਦਾ ਜਿਹੜਾ ਮੇਨ, ਸਭ ਤੋਂ ਮੇਨ ਇਨਸਾਨ।
ਕਿਉਂ ਬਣ ਗਿਆ? ਘਰ ਵਾਲੀ ਤੋਂ ਡਰੀ ਜਾਂਦਾ ਸੀਨ ਕਰਦਾ ਵਾ। ਇਹਨੂੰ ਮੈਂ ਸੀਨ ਸਮਝਾਈ ਨਾ, ਕਹਿੰਦਾ ਘਰੋਂ ਨਾ ਗਾਲਾਂ ਪੈ ਜਾਣ। ਹੁਣ ਗਲਤ ਥੋੜ੍ਹਾ ਸੀ ਜਦੋਂ ਹੁਣ ਬਈ ਨਾ।
ਘਰ ਦੇ ਕਹਿੰਦੇ ਜਾਣ ਵਿੱਚ ਕਿ ਕੱਲਾ ਉਹ ਨਹੀਂ ਦਿਖਾਇਆ ਕੰਮ।
ਨਾ, ਇਹਨੇ ਨਹੀਂ ਪਤਾ ਕਿ ਪਾਗਲ ਥੋੜ੍ਹਾ ਬਈ। ਹਲਵਾਈ ਕਿੱਥੇ ਦੇ ਨਾਲ ਹੈਲਪਰ ਵੀ ਹੋਏ, ਤੁਸੀਂ ਕਿੱਥੇ ਚਲੇ?
ਅਮਰੀਕ ਸੱਦਿਆ ਹੋਇਆ ਖੂਸੇ ਕੋਟਲੇ ਵਾਲਾ।
ਮਿੰਟ, ਮੈਂ ਚੱਲਦਾ ਤੇਰੇ ਨਾਲ ਹੀ ਚੱਲਦਾ। ਤੂੰ ਜਾ ਫਿਰ ਉਹਨੂੰ ਲੈ ਲੈ।
ਫਿਰ ਤੂੰ ਫ੍ਰੀ ਹੋ ਨਾ।
ਨਹੀਂ, ਇਹਨੂੰ ਟਾਈਮ ਲੱਗੂਗਾ।
ਅੱਛਾ, ਆਪਣੀ ਰਿਸ਼ਤੇਦਾਰੀ ਕੀ ਹੈ ਫਿਰ?
ਇਹਨਾਂ ਨਾਲ ਕੱਢ ਕਰੋ, ਉਹ ਇਹਨੂੰ ਕੋਈ ਨਹੀਂ ਦੇਦਾ।
ਐਕਸ਼ਨ। ਕਿੱਥੋਂ ਸ਼ੁਰੂ ਕਰ ਰਹੇ? ਸੌਰੀ। ਹਾਂ, ਓਕੇ। ਵਧੀਆ ਜਿਹਾ ਚੱਕ ਵੀ ਲੱਗਣੀ ਚਾਹੀਦੀ
ਪਾੜ ਦੂੰ ਬੰਦੇ ਦਾ ਸਾਰੇ।
ਪਰ ਇੱਕ ਗੱਲ ਸੁਣ, ਕੋਈ ਤੇ ਐ ਉੱਥੇ ਕਿਸੇ ਨੂੰ ਦੇਖਣਾ ਦੁਖਣਾ ਨਹੀਂ ਇੱਧਰ ਉੱਧਰ, ਤੇ ਜੇ ਤੇਰੇ ਵੱਲ ਕੋਈ ਦੇਖ ਗਿਆ ਤਾਂ ਮੈਂ ਤਾਂ ਸੜਿਆਂ ਦੇ ਟੱਕਰੇ ਕਰ ਦੂੰ, ਟੱਕਰੇ।
ਡਰਾਓ ਨਾ ਜੀ, ਨਾਲੇ ਤੁਹਾਨੂੰ ਪਤਾ ਮੈਂ ਤਾਂ ਤੁਹਾਡੇ ਬਿਨਾਂ ਉਹੀ ਨਹੀਂ ਕਿਸੇ ਵੀ ਨਹੀਂ ਝਾਕਦੀ। ਮੈਨੂੰ ਤਾਂ ਕੋਈ ਊਂ ਨੀ ਤੁਹਾਡੇ ਬਿਨਾਂ ਚੰਗਾ ਲੱਗਦਾ, ਭਾਵੇਂ ਮੇਰੇ ਮੂਹਰੇ।
ਲਓ ਜੀ, ਜੈ ਲਾਗੜਾ ਸਿਆਲਾ। ਓ ਬਾਈ ਮਾਰਿਆ ਸੀ ਓਏ। ਆ ਗਿਆ ਆਪਣਾ ਸੈੱਟ ਬਾਈ, ਰੈਡੀ ਆ। ਗੜਾਸਾ ਖਬੋਈ ਜਾਂਦਾ।
ਉਹਨੂੰ
ਇੱਥੇ ਮੰਜੇ ਢੋਣਾ ਕਿ ਅੰਦਰ ਦਿਖਾਉਣਾ?
ਹੁਣ ਕਹਿੰਦੇ ਗੜਾਸੇ ਤੇ ਰੱਖੂ ਤਸ਼ਰੀਫ।
ਜਿਹੜੇ ਉੱਥੇ ਕੰਮ ਵਾਲੇ ਬੰਦੇ ਨੇ ਘਰੋਂ, ਉਹਨੂੰ ਤੇ ਕੰਮ ਵਾਲੇ ਨੂੰ ਇੱਕ
ਬਈ ਪੱਗ ਬੰਨੋਗੇ?
ਬਸ ਉਹਨਾਂ ਤੋਂ ਕੀ ਕਰਾਉਣਾ, ਉਹਨਾਂ ਨੂੰ ਚਾਹ ਪਾਣੀ ਪਿਆਉਣ ਦੇ।
ਓਏ ਯਾਰ, ਇੰਨੇ ਜਾਣੇ ਨੇ।
ਸਾਰੇ ਆਪਣੇ ਕੋਲੇ ਬੰਦੇ
ਕਹਿੰਦੇ ਸੈੱਟ ਤੇ ਆ ਕੇ ਪੱਗ ਬੰਨਾਂਗੇ।
ਸਾਰੇ ਕੋਟ ਵਾਲੇ ਵੀ ਆ, ਡੀਓਪੀ ਵੀ ਆ ਤੇ ਭਰਾ ਵੀ ਆ।
ਇੱਕ ਬੰਦਾ ਬਣਾ ਲੈਂਦੇ ਨੇ।
ਕਾਹਨੂੰ ਉਹਨਾਂ ਨੂੰ ਕੰਮ ਕਰਨ ਦੇ, ਇੱਥੇ ਇੱਥੇ ਦੁਖੀ ਰਹਿਣ, ਉਹਨਾਂ ਦਾ ਕੰਮ ਉੱਤਰਨਾ ਹੈ।
ਲੋ ਜੀ, ਆਪਾਂ ਕਰਾ ਦਈਏ ਪੂਣੀ ਬਾਈ ਨਾਲ। ਬਾਈ ਸਾਰਾ ਜ਼ੋਰ ਲਵਾ ਦੂੰ ਹੁਣ।
ਇੱਕ ਅੱਧਾ ਬੰਦਾ ਯਾਰ ਪਾਣੀ ਪੂਣੀ ਵਾਲਾ ਹੋਵੇ।
ਨਾ ਫਿਰਦਾ ਆਪਣਾ ਡੀਓਪੀ ਸਰ ਲਾਡੀ ਸਿੰਘ, ਸ਼ੂਟ
ਸਾਨੂੰ ਨਹੀਂ ਇਹ
ਚਲੋ ਬਾਬਾ।
ਮਾਨਸਾ।
ਕਿਉਂ ਨਾਲ
ਪਛਾਵੇਂ ਛਤਰੀ ਓਏ ਬਾਈ ਦੇ।
ਉਹ ਕੰਮ ਕਰ ਲਈ ਦੇਸੀ ਕੰਮ।
ਜੱਸੀ, ਜੱਸੀ ਨਾਲ, ਜੱਸੀ ਨੂੰ ਬੁਲਾ।
ਹਾਂ, ਠੀਕ ਹੈ। ਉਹ ਜਦੋਂ ਜਦੋਂ ਆਪਾਂ ਆਵਾਂਗੇ ਬਾਪੇ ਗੜਾਸਾ ਲੈ ਕੇ ਮਗਰ ਨਾ ਭੱਜਿਓ ਕਿਹੜੇ ਓਏ।
ਇੰਪਰੋਵਾਈਜ਼ ਕਰਾ। ਉਹਨਾਂ ਨਾਲ, ਉਹਨਾਂ ਨਾਲ ਸੀਨ, ਉਹ ਭਾ- ਭਾਜੀ ਨਾਲ ਸਕ੍ਰਿਪਟ ਸਕ੍ਰਿਪਟ ਬੋਲੇਗਾ ਨਾ ਨਾਲ ਸਕ੍ਰਿਪਟ ਨਹੀਂ ਹੈਗੀ, ਉਹ
ਹਾਂ ਹਾਂ, ਉਹ ਕਿੱਧਰ ਗੜਾਸਾ ਉਧਰ।
ਬਾਈ ਨੇ ਜ਼ੋਰ ਨਹੀਂ ਲਵਾਇਆ ਅੱਜ।
ਮੈਂ ਦੱਸਦਾ ਤੈਨੂੰ, ਮਤਲਬ ਅਸੀਂ ਆਉਂਦੇ ਆ, ਉਹ ਸਾਨੂੰ ਦੇਖ ਕੇ ਨਾ ਗੜਾਸਾ ਇੱਧਰ ਮੂੰਹ ਪਤਾ ਨਹੀਂ ਇੱਧਰ ਘਰ, ਉਹ ਭਾਜੀ ਅਸੀਂ ਤੁਹਾਡੇ ਕੋਲ ਹੀ ਆਏ ਆ।
ਉਹ ਹੋ ਗਈ ਹਨਾ।
ਅੱਛਾ ਅੱਛਾ, ਠੀਕ।